ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾ ਦਿੱਤਾ ਕਿ ਹਲਕਾ GURUHARSAHAI ਦੇ ਚਾਰ ਪਾਸਿਓਂ ਜਿਹੜੀ ਹੈ ਅੱਗ ਹੀ ਅੱਗ ਦਿਖਾਈ ਦੇ ਰਹੀ ਹੈ। ਕੱਲ ਕਾਫੀ ਫਸਲ ਸੜੀ, ਅੱਜ ਫੇਰ ਜਿਹੜੇ ਤੁਹਾਨੂੰ ਹਾਲਾਤ ਦਿਖਾ ਰਹੇ ਹੈਗੇ ਆ। ਗੋਲੂ ਕਾ ਮੋੜ, GURUHARSAHAI ਰੋਡ, ਪਿੰਡ ਮੋਹਣ ਕੇ ਉਤਾੜ ਸ਼ੈਲਰਾਂ ਦੇ ਸਾਹਮਣੇ ਜਿਹੜਾ ਏਰੀਆ ਹੈਗਾ, ਜਿਹੜੀ ਅੱਗ ਭਾਟਾ ਤੋਂ ਨਦਾਨਾ, ਸਰੂਪ ਸਿੰਘ ਵਾਲਾ, ਇਹਨਾਂ ਪਿੰਡਾਂ ਤੋਂ ਹੁੰਦੀ ਹੋਈ ਹੁਣ ਮੋਹਣ ਕੇ ਉਤਾੜ ਏਰੀਆ ਦੇ ਵਿੱਚ ਪਹੁੰਚ ਚੁੱਕੀ ਹੈ, ਜਿੱਥੇ ਫਾਇਰ ਬ੍ਰਿਗੇਡ ਗੱਡੀਆਂ ਵੀ ਹੁਣ ਪਹੁੰਚ ਗਈਆਂ ਅੱਗ ਨੂੰ ਬੁਝਾਉਣ ਦੇ ਲਈ। ਤਸਵੀਰਾਂ ਜਿਹੜੀਆਂ ਤੁਹਾਨੂੰ ਉਹ ਦਿਖਾ ਰਹੇ ਹੈਗੇ ਆ, ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਅੱਗ ਦਾ ਕਹਿਰ ਲਗਾਤਾਰ ਜਾਰੀ ਹੈ ਤੇ ਕੁਝ ਮਿੰਟ ਪਹਿਲਾਂ ਗੋਲੂ ਕਾ ਮੋੜ ਏਰੀਆ 'ਚ ਵੀ ਅੱਗ ਲੱਗੀ ਹੈ ਤੇ ਕਾਫੀ ਕਣਕ ਉੱਥੇ ਵੀ ਸੜਨ ਦਾ ਜਾਣਕਾਰੀ ਸਾਹਮਣੇ ਆਈ। ਕਹਿੰਦਾ ਪਾਣੀ ਖਤਮ ਹੋ ਗਿਆ।
ਗੱਡੀ ਦਾ ਗੱਡੀ ਦਾ ਹੋ ਗਿਆ, ਗੱਡੀ ਦਾ
ਪਾਣੀ ਖਤਮ ਹੋ ਗਿਆ ਜਦੋਂ ਮੌਕੇ ਤੇ।
ਅੱਛਾ, ਮੌਕੇ ਤੇ ਆਈ ਤੇ ਪਾਣੀ ਖਤਮ।
ਹੋਰ
ਪੰਜ ਮਿੰਟ ਪਾਇਆ ਵੀ ਚੱਲੀ,
ਪੰਜ ਮਿੰਟ ਪਿਆ ਚੱਲੀ ਸਾਰਾ ਵਾ। ਹੁਣ ਫਿਰ ਮੈਨੂੰ ਤਾਂ ਲੱਗਦਾ ਬੁਝਣੀ ਤਾਂ ਨਹੀਂ ਇਹਨਾਂ ਤੋਂ ਅੱਗ।
ਅੱਗ ਫੈਲੀ ਜਾਂਦੀ ਏ।
ਕੋਈ ਪ੍ਰਸ਼ਾਸਨ ਦਾ ਇੱਥੇ ਕੋਈ ਖਿਆਲ ਨਹੀਂ ਹੈਗਾ।
ਅੱਛਾ।
ਉਹ ਕਣਕ ਦਸ ਕਿੱਲੇ ਕਣਕ, ਪੰਜ ਕਿੱਲੇ ਜਿਹੜੀ ਸੜਕ ਸਵਾਹ ਹੋ ਗਈ ਏ।
ਹੂੰ
ਕੋਈ ਫਾਇਦਾ ਨਹੀਂ ਇਹਨਾਂ ਦਾ।
ਤੇ ਗੱਡੀ ਵੀ ਨਹੀਂ ਹੈਗੀ ਨਾ GURUHARSAHAI 'ਚ?
ਕੁਛ ਨਹੀਂ ਹੈਗਾ ਇੱਥੇ GURUHARSAHAI 'ਚ, ਗੱਡੀ ਵੀ ਹੈ ਨਹੀਂ ਗੀ।
ਅੱਛਾ,
ਹੁਣੇ ਆਈ ਤੇ ਪਾਣੀ ਵੀ ਖਤਮ ਹੋ ਗਿਆ।
ਹਾਂ, ਪਾਣੀ ਵੀ ਖਤਮ ਹੋ ਗਿਆ, ਦੱਸੋ ਜੀ ਫੇਰ।
ਹੁਣੇ ਆਈ ਤੇ ਹੁਣੇ ਪਾਣੀ ਖਤਮ।
ਪੰਜ ਮਿੰਟ ਪਹਿਲਾਂ,
ਪੰਜ ਮਿੰਟ ਪਾਣੀ ਦਾ ਅੱਗ ਚੱਲੀ ਜਾਂਦੀ ਏ।
ਅੱਛਾ,
ਪੰਜ ਮਿੰਟ ਚੱਲਿਆ, ਪਾਣੀ ਖਤਮ ਹੋ ਗਿਆ।
ਪਾਣੀ ਖਤਮ ਹੋ
ਪੰਜ ਮਿੰਟਾਂ 'ਚ, ਵੇਖ ਲਓ ਜੀ ਹਾਲ ਜਿਹੜੇ ਨੇ, ਕਹਿੰਦੇ ਪੰਜ ਮਿੰਟ ਪਹਿਲਾਂ ਆਈ ਤੇ ਪਾਣੀ ਖਤਮ ਹੋ ਗਿਆ।
ਪੰਜ ਮਿੰਟ 'ਚ।
ਟੈਂਕੀਆਂ ਭਰ ਕੇ ਕਿੰਨੇ ਲਿਆਣੀਆਂ ਸੀ, ਵੱਡਾ ਸਵਾਲ ਹੈਗਾ। ਪਰ ਸਵਾਲ ਇਹ ਹੈ, ਲਗਾਤਾਰ ਅੱਗ ਜਿਹੜੀ ਹੈ ਹਲਕਾ GURUHARSAHAI ਦੇ ਵਿੱਚ ਲਪਟਾਂ ਅੱਗ ਦੀਆਂ ਜਿਹੜੀਆਂ ਨੇ ਉਹ ਘੇਰ ਰਹੀਆਂ ਹੈਗੀਆਂ ਨੇ। ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਫਿਰ ਲਾਈਵ ਦਿਖਾ ਰਹੇ ਹੈਗੇ ਆ। GURUHARSAHAI LIVE ਦੇ ਮਾਧਿਅਮ ਦੇ ਜ਼ਰੀਏ ਤੁਹਾਨੂੰ ਅਲੱਗ-ਅਲੱਗ ਪਿੰਡਾਂ ਦਾ ਏਰੀਆ ਦਿਖਾਇਆ। ਪਿੰਡ ਮੋਹਣ ਕੇ ਉਤਾਰ ਦਾ ਰਕਬਾ ਜਿਹੜਾ ਉਹ ਵੀ ਅੱਗ ਦੀ ਲਪੇਟ 'ਚ। ਬਾਈ ਹੋਰੀ ਕਹਿੰਦੇ ਅੱਠ ਦਸ ਕਿੱਲੇ ਪਿੱਛੇ ਕਣਕ ਵੀ ਸੜ ਗਈ ਤੇ ਹੁਣ ਨਾੜ ਨੂੰ ਲੱਗੀ ਹੋਈ ਅੱਗ ਹੈ। ਕੁਝ ਮਿੰਟ ਪਹਿਲਾਂ ਗੋਲੂਗਾ ਮੋੜ ਦੇ ਵਿੱਚ ਵੀ ਅੱਗ ਇੱਕ ਸ਼ਾਰਟ ਸਰਕਟ ਤੋਂ ਲੱਗਦੀ ਹੈ। ਇੱਕ ਕਿਸਾਨ ਦੀ ਕਾਫੀ ਜਿਹੜੀ ਜ਼ਮੀਨ ਹੈ ਉਹਦੀ ਕਣਕ ਸੜ ਜਾਂਦੀ ਹੈ। ਹੁਣ ਵੀ ਕੰਬਾਈਨ ਉੱਥੇ ਚੱਲ ਰਹੀ, ਅਸੀਂ ਜਾ ਕੇ ਆਏ ਹਾਂ। ਪਰ ਹੁਣ ਹਾਲਾਤ ਜਿਹੜੇ ਨੇ ਤੁਹਾਨੂੰ ਉਹ ਦਿਖਾ ਦਿੰਦੇ ਹਾਂ। ਅੱਗ ਦੇ ਕਾਰਨ ਨਿਕਲ ਰਹੀਆਂ ਅੱਗ ਦੀਆਂ ਲਪਟਾਂ ਨੇ ਫਿਰ ਇਹ ਏਰੀਆ ਪੇੜ ਦੇ ਵਿੱਚ ਲੈ ਲਿਆ। GURUHARSAHAI ਹਲਕੇ ਦੇ ਵਿੱਚ ਲਗਾਤਾਰ ਇਹ ਹਾਲਾਤ ਬਣ ਰਹੇ ਹੈਗੇ ਆ। ਤਸਵੀਰਾਂ ਜਿਹੜੀਆਂ ਨੇ ਤੁਸੀਂ ਲਾਈਵ ਦੇਖ ਰਹੇ ਹੈਗੇ ਹੋ। ਤਸਵੀਰਾਂ ਵਿੱਚ ਦੇਖੋ ਅੱਗ ਕਿੰਨੀ ਜ਼ਿਆਦਾ ਸਪੀਡ ਦੇ ਵਿੱਚ ਹੈਗੀ ਹੈ। ਇਸ ਅੱਗ ਦੇ ਕਾਰਨ ਕਾਫੀ ਨੁਕਸਾਨ ਜਿਹੜਾ ਕਿਸਾਨਾਂ ਦਾ ਉਹ ਹੋ ਗਿਆ। ਅੱਗ ਦੀਆਂ ਤੇਜ਼ ਲਪਟਾਂ, ਹਨੇਰੀ ਕਾਫੀ ਤੇਜ਼, ਹਵਾ ਵਾ ਕਾਫੀ ਤੇਜ਼ ਵਗ ਰਹੀ ਹੈ, ਜਿਸ ਕਰਕੇ ਹਾਦਸੇ ਤੇ ਹਾਦਸਾ ਵਾਪਰਦਾ ਜਾ ਰਿਹਾ। ਹਜ਼ਾਰਾਂ ਏਕੜ ਪੰਜਾਬ ਦੇ ਵਿੱਚ ਗੱਲ ਕਰਦੇ ਹਾਂ ਤਾਂ ਹਜ਼ਾਰਾਂ ਏਕੜ ਕਿਸਾਨਾਂ ਦੀ ਪੁੱਤਾਂ ਵਾਂਗ ਸੋਨੇ ਵਰਗੀ ਫਸਲ ਸੜ ਕੇ ਸੁਆਹ ਹੋ ਗਈ। ਕਈਆਂ ਲੋਕਾਂ ਦੇ ਤਾਂ ਘਰਾਂ ਤੱਕ ਅੱਗ ਪਹੁੰਚ ਗਈ। ਸੋਢੀ ਟੈਂਟ ਹਾਊਸ ਦੇ ਪਿਛਲੇ ਪਾਸੇ ਜੇ ਗੱਲ ਕਰਦੇ ਹਾਂ, ਉਹਨਾਂ ਘਰਾਂ ਤੱਕ ਵੀ ਅੱਗ ਪਹੁੰਚੀ। ਲੋਕ ਜਿਹੜੇ ਨੇ ਲੋਕ ਜਿਹੜੇ ਨੇ ਉਹ ਜ਼ਰੂਰ ਇੱਥੇ ਪਹੁੰਚ ਗਏ। ਸਾਹਮਣੇ ਪੁਦੀਨੇ ਦੀ ਫਸਲ ਹੈ। ਪਿੰਡ ਦੇ ਸਰਪੰਚ ਖੁਦ ਮੋਹਨ ਕੇ ਉਤਾੜ ਪਿੰਡ ਦੇ ਸਰਪੰਚ ਖੁਦ ਇੱਥੇ ਫਿਰਦੇ ਆ, ਲੋਕ ਵੀ ਫਿਰਦੇ ਆ। ਜਦੋਂ ਫਾਇਰ ਬ੍ਰਿਗੇਡ, ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਕੁਛ ਨਹੀਂ, ਤੇ ਗੱਡੀ ਜਿਹੜੀ ਆਈ ਆ ਉਹਦੇ ਵਿੱਚ ਪਾਣੀ ਮੁੱਕ ਗਿਆ। ਬਾਈ ਸਹੀ ਗੱਲ ਹੈ?
ਸਹੀ ਗੱਲ ਆ ਜੀ, ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ ਜੀ। ਆ ਦਸ ਮਿੰਟ ਨਹੀਂ ਚੱਲੀ।
ਹੂੰ
ਆਓ ਸਾਡੇ ਸਰਪੰਚ ਸਾਹਿਬ ਆ ਗਏ, ਪਿੰਡ ਦੇ ਮੁਖੀ।
ਅੱਛਾ, ਸਰਪੰਚ ਸਾਹਿਬ ਵੀ ਆ ਗਏ ਖੁਦ ਆਪ। ਪਰ ਲੋਕ ਕੀ ਕਰਨਾ, ਤੁਸੀਂ ਲਪਟਾਂ ਦੇਖੋ, ਅੱਗ ਦੀ ਸਪੀਡ ਕਿੰਨੀ ਤੇਜ਼ ਹੈ। ਹੁਣ ਲੋਕ ਵੀ ਭੱਜਦੇ ਹੋਏ ਅੱਗ ਦੇ ਅੱਗੇ ਦਿਖਾਈ ਦੇ ਰਹੇ ਆ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ, ਲਾਈਵ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ। ਕਿਤੇ ਜਾਂਦੀ ਫਾਇਰ ਬ੍ਰਿਗੇਡ ਖਰਾਬ ਹੋ ਜਾਂਦੀ ਹੈ, ਕਿਤੇ ਫਾਇਰ ਬ੍ਰਿਗੇਡ 'ਚ ਪਾਣੀ ਮੁੱਕ ਜਾਂਦਾ। ਕੈਮਰਾ ਪਰਸਨ ਨੂੰ ਕਹਿਣਾ ਚਾਹੁੰਦਾ, ਪਿੱਛੇ ਆ ਜਾਓ, ਪਿੱਛੇ ਪਿੱਛੇ ਹਟ ਜਾਓ।
ਪ੍ਰਸ਼ਾਸਨ ਕੀ ਖਾਲੀ ਹੱਥ ਆਇਆ ਇੱਥੇ? ਕੀ ਖਾਲੀ ਆ ਗਏ ਨੇ? ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਕੁਛ ਨਹੀਂ। ਮੇਰੇ ਇਲਾਕੇ ਦਾ ਸਾਰਾ ਨੁਕਸਾਨ ਹੋਇਆ। ਕੋਈ ਇੱਥੇ ਫਾਇਰ ਬ੍ਰਿਗੇਡ ਖਾਲੀ ਆਇਆ, ਖਾਲੀ ਆਇਆ, ਇੱਕ ਤੇ ਖਰਾਬ ਹੋ ਕੇ ਖੜਾ।
ਖਾਵਣ ਆਏ ਨੇ ਵੀ ਅਸੀਂ ਬੁਝਾਉਣਾ।
ਕੀ ਕੀਤਾ? ਪਬਲਿਕ ਦਾ ਨੁਕਸਾਨ ਵੇਖੋ ਕਿੰਨਾ ਹੋ ਰਿਹਾ ਹੈ। ਸਾਡੇ ਗਰੀਬ ਲੋਕਾਂ ਦਾ ਨੁਕਸਾਨ ਹੋਈ ਜਾਂਦਾ ਹੈ। ਪ੍ਰਸ਼ਾਸਨ ਆ ਖੜਾ ਸਾਹਮਣੇ, ਖਾਲੀ ਹੱਥ ਖੜਾ ਹੈ। ਲੋਕੋ ਵੇਖੋ ਇਹਨਾਂ ਦਾ।
ਪਿੰਡ ਦੇ ਸਰਪੰਚ ਉਹ ਸਾਰੇ ਮੁੰਡੇ ਲੈ ਕੇ ਆਏ। ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ ਪਿੰਡ ਮੋਹਨ ਕਰਤਾਰ ਦਾ?
ਬਹੁਤ ਨੁਕਸਾਨ ਹੋ ਗਿਆ, ਹਜ਼ਾਰਾਂ ਏਕੜ ਨਾੜ ਸੜ ਗਿਆ ਜੀ, ਕਣਕ ਵੀ ਸੜ ਗਈ ਹੈ।
ਕਣਕ ਸੜ ਗਈ ਦਸ ਕਿੱਲੇ।
ਗਰੀਬ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਜੀ, ਬਹੁਤ ਹੋਇਆ। ਕਿਸੇ ਨੇ ਸਾਡੀ ਮਦਦ ਨਹੀਂ ਕੀਤੀ।
ਇਹ ਸਰਕਾਰ
ਕੋਈ ਸਰਕਾਰ ਦਾ ਫਾਇਦਾ ਨਹੀਂ ਸਾਨੂੰ।
ਕੋਈ ਫਾਇਦਾ ਨਹੀਂ, ਨੁਕਸਾਨ ਹੋ ਗਿਆ।
ਨਹੀਂ ਜੀ,
ਸਰਪੰਚ ਸਾਹਿਬ ਨੇ ਆਮ ਆਦਮੀ ਪਾਰਟੀ ਦੇ ਖੁਦ ਹੀ ਕਹਿ ਰਹੇ ਨੇ ਗੁੱਸੇ ਦੇ ਵਿੱਚ, ਗੁੱਸਾ ਵੀ ਹੈ, ਦੁੱਖ ਵੀ ਹੈ। ਵੇਖ ਸਕਦੇ ਆ ਫਿਰ ਇੱਕ ਵਾਰ ਨੌਜਵਾਨ ਅੱਗੇ ਵੱਧਦੇ ਹੋਏ ਅੱਗ ਤੇ ਕਾਬੂ ਪਾਉਣ ਦੇ ਲਈ ਅੱਗੇ ਵਧ ਰਹੇ ਨੇ। ਇੱਧਰ ਤਸਵੀਰ ਦਿਖਾ ਦਿੰਦੇ ਆ, ਇਹ ਕਾਫੀ ਜਿਹੜੇ ਆ ਨੌਜਵਾਨ ਹਰੇ ਦਰਖਤਾਂ ਦੇ ਟਹਿਣੀਆਂ ਲੈ ਕੇ ਅੱਗੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਫਾਇਰ ਬ੍ਰਿਗੇਡ ਜਾਂਦੀ ਹੋਈ ਬੇਰੰਗ ਵਾਪਸ ਪਰਤੀ ਹੋਈ ਫਾਇਰ ਬ੍ਰਿਗੇਡ ਤੁਸੀਂ ਦੇਖ ਸਕਦੇ ਹੋ। ਫਾਇਰ ਬ੍ਰਿਗੇਡ ਦੇ ਵਿੱਚ ਪਾਣੀ ਮੁੱਕ ਗਿਆ। ਹਾਲਾਤ ਤੁਸੀਂ ਦੇਖ ਲਓ, ਫਾਇਰ ਬ੍ਰਿਗੇਡ ਵਾਪਸ ਜਾ ਰਹੀ ਹੈ। ਹਾਲਾਤ ਜਿਹੜੇ ਨੇ, ਸਰਪੰਚ ਸਾਹਿਬ ਕਹਿੰਦੇ ਫਾਇਰ ਬ੍ਰਿਗੇਡ ਖਾਲੀ ਆਈ, ਖਾਲੀ ਆਈ।
ਖਾਲੀ ਆਈ ਸੜਕਾਂ ਤੇ ਫਿਰਦੇ ਕਮਾਂਦੇ, ਸੜਕਾਂ ਦੇ ਗੇੜੇ ਲਾ ਰਹੇ ਨੇ।
ਹੂੰ
ਸਾਡਾ ਕੋਈ ਨੁਕਸਾਨ ਦਾ ਇਹਨਾਂ ਕੋਈ ਨਹੀਂ ਮਦਦ ਕੀਤੀ ਪ੍ਰਸ਼ਾਸਨ ਸਾਡੀ, ਨਹੀਂ ਜੀ।
ਹਾਂ ਬਿਲਕੁਲ ਜੀ, ਹਾਲਾਤ ਜਿਹੜੇ ਨੇ ਉਹ ਤੁਸੀਂ ਦੇਖ ਲਓ। ਪੂਰਾ ਪਿੰਡ ਮੋਹਨ ਕੇ ਵਤਾੜ ਇੱਥੇ ਮੌਜੂਦ ਹੈਗਾ। ਨੌਜਵਾਨ ਬੁਝਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਨੇ, ਪਰ ਅੱਗ ਦਾ ਸੇਕਾ, ਅੱਗ ਤੇ ਪਾਣੀ ਅੱਗੇ ਖੜਨਾ ਸੌਖਾ ਨਹੀਂ ਹੈ। ਅੱਗ ਦੇ ਸੇਕੇ ਦੇ ਕਾਰਨ ਫਿਰ ਨੌਜਵਾਨਾਂ ਨੂੰ ਪਿੱਛੇ ਹਟਣਾ ਪੈਂਦਾ। ਜਦੋਂ ਤੇਜ਼ ਹਵਾ ਹੋਰ ਤੇਜ਼ ਹੁੰਦੀ ਹੈ, ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕਾਬੂ ਨਹੀਂ ਪਾਇਆ ਜਾ ਰਿਹਾ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ। ਹੁਣ ਫਾਇਰ ਬ੍ਰਿਗੇਡ ਵਾਪਸ ਜਾਂਦੀ ਹੋਈ ਜ਼ਰੂਰ ਦੇਖ ਰਹੇ ਹਾਂ। ਪਾਣੀ ਲੈਣ ਲਈ ਵਾਪਸ ਪਰਤਦੀ ਹੋਈ ਫਾਇਰ ਬ੍ਰਿਗੇਡ ਤੁਸੀਂ ਦੇਖ ਸਕਦੇ ਹੋ। ਹਲਕੇ ਦੇ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਹੋਰੀ ਇੱਥੇ ਪਹੁੰਚੇ ਆ, ਗੱਲਬਾਤ ਉਹਨਾਂ ਨਾਲ ਵੀ ਕਰ ਲੈਂਦੇ ਆ। ਮੈਨੂੰ ਤਾਂ ਸ਼ਾਇਦ ਗੱਡੀਆਂ ਉਹਨਾਂ ਦੀਆਂ ਜਾ ਚੁੱਕੀਆਂ ਨੇ।
ਹਾਂ, ਵਿਧਾਇਕ ਹਲਕੇ ਦੇ ਜ਼ਰੂਰ ਪਹੁੰਚੇ ਸੀ, ਫਾਇਰ ਬ੍ਰਿਗੇਡ ਜ਼ਰੂਰ ਪਹੁੰਚੀ। ਤਸਵੀਰ ਤੁਸੀਂ ਉਹ ਦੇਖ ਸਕਦੇ ਹੋ। ਹਾਂ,
ਕਾਨੂੰ ਕੋ ਮੈਡਮ ਖੜੇ ਆ, ਉਹਨਾਂ ਨੂੰ ਪੁੱਛ ਲਿਆ।
ਤੇ ਇਸ ਤੋਂ ਇਲਾਵਾ ਪ੍ਰਸ਼ਾਸਨ ਕਿਤੇ ਪਟਵਾਰੀ ਫਿਰਦੇ ਆ, ਕਿਤੇ ਕਾਨੂੰਗੋ ਫਿਰਦੇ ਆ। ਹਾਲਾਤ ਜਿਹੜੇ ਨੇ ਤੁਸੀਂ GURUHARSAHAI ਹਲਕੇ ਦੇ ਵਿੱਚ ਖਾਲੀ ਗੱਡੀਆਂ ਆ ਰਹੀਆਂ ਨੇ ਫਾਇਰ ਬ੍ਰਿਗੇਡ ਦੀਆਂ, ਪਾਣੀ ਹੈ ਨਹੀਂ, ਲੋਕ ਪਰੇਸ਼ਾਨ ਨੇ।
ਖਾਲੀ ਖਾਲੀ ਕਹਿਣਾ ਖਾਲੀ।
GURUHARSAHAI ਦੇ ਵਿੱਚ ਫਾਇਰ ਬ੍ਰਿਗੇਡ ਨਹੀਂ ਹੈ। ਸਭ ਤੋਂ ਵੱਡਾ ਸਵਾਲ ਇਹ ਹੈਗਾ, ਪਟਵਾਰੀ ਨਕਸ਼ੇ ਚੱਕ ਕੇ ਗਰਦੌਰੀਆਂ ਦੇ ਆਰਡਰ ਜ਼ਰੂਰ ਆ ਗਏ। ਕੱਲ ਕੁਲਤਾਰ ਸਿੰਘ ਸੰਧਵਾਂ ਹੋਰਾਂ ਦਾ ਵੀ ਬਿਆਨ ਸੀ ਫਰੀਦਕੋਟ ਜ਼ਿਲ੍ਹੇ ਦਾ। ਕਾਨੂੰਗੋ ਮੈਡਮ ਇੱਥੇ ਪਹੁੰਚੇ ਆ। ਮੈਡਮ, ਕਿੰਨਾ ਰਕਬਾ ਅੱਜ ਜਿਹੜਾ ਹੈਗਾ ਲਪੇਟ ਚ ਆਇਆ, ਕੀ ਜਾਣਕਾਰੀ ਹੁਣ ਤੱਕ?
ਅੱਜ ਪ- ਤਕਰੀਬਨ ਪੰਜ ਕੁ ਸੌ ਏਕੜ GURUHARSAHAI ਦਾ ਤੇ ਇਧਰੋਂ ਗੋਲੂ ਕਾ ਸਾਰਾ ਪੰਜ ਸੌ ਏਕੜ ਹੋ ਗਿਆ ਸੀ। ਮਤਲਬ ਜਦੋਂ ਦਾ ਇਹ ਸਾਨੂੰ ਸੂਚਨਾ ਮਿਲੀ ਹੈ ਕਿ ਅੱਗ ਲੱਗੀ ਹੈ, ਉਦੋਂ ਦੇ ਅਸੀਂ ਫਾਇਰ ਬ੍ਰਿਗੇਡ ਵਗੈਰਾ ਦਾ ਪੂਰਾ ਪ੍ਰਸ਼ਾਸਨ ਸਾਡਾ, ਪਟਵਾਰੀ ਸਾਰੇ, ਐਸਡੀਐਮ ਮੈਡਮ ਵੀ ਵਿਜ਼ਿਟ ਤੇ ਨੇ, ਸਾਰੇ ਮਤਲਬ ਜਾ ਰਹੇ ਨੇ।
ਲੈਪੋਗੇਰੀ ਦੀ ਵੀ ਜਾਣਕਾਰੀ ਹੁਣੇ ਮੈਨੂੰ ਫੋਨ ਆਇਆ, ਲੈਪੋਗੇਰੀ 'ਚ ਵੀ ਅੱਗ ਲੱਗ ਚੁੱਕੀ ਹੈਗੀ ਆ। ਫਾਇਰ ਬ੍ਰਿਗੇਡਾਂ ਤੁਹਾਡੀਆਂ ਪਹੁੰਚ ਰਹੀਆਂ ਨੇ, ਵਿੱਚ ਪਾਣੀ ਨਹੀਂ ਹੈ, ਲੋਕ ਚੀਕ ਚੀਕ ਕੇ ਕਹਿ ਰਹੇ।
ਸਿਰਫ ਅੱਗ ਫੈਲੀ ਚਾਰੇ ਪਾਸੇ ਬੜੀ ਹੋਈ ਸੀ। ਫਾਇਰ ਬ੍ਰਿਗੇਡ ਉੱਥੋਂ ਹੁਣ ਪਾਣੀ ਫਿਲ ਕਰਕੇ ਲਿਆਏ ਨੇ, ਹੁਣ ਫਿਰ ਦੁਬਾਰਾ ਅੱਗ ਹੈ ਹੀ ਬਹੁਤ, ਮਤਲਬ
ਕਿੰਨੀਆਂ ਫਾਇਰ ਬ੍ਰਿਗੇਡ ਗੱਡੀਆਂ ਹੁਣ ਪਹੁੰਚ ਗਈਆਂ ਹਲਕੇ ਦੇ ਵਿੱਚ?
ਦੋ ਫਾਇਰ ਬ੍ਰਿਗੇਡ ਵਰਕ ਕਰ ਰਹੀਆਂ ਨੇ, ਇੱਕ ਫਾਇਰ ਬ੍ਰਿਗੇਡ ਆ ਰਹੀ ਹੈ।
ਇੱਕ ਹੋਰ ਆ ਰਹੀ ਹੈ।
ਹਾਂਜੀ।
ਹਾਂ, ਕੀ ਪਟਵਾਰੀ ਸਾਹਿਬ ਦੇਖਦੇ ਹੈਗੇ ਹੋ, ਕਿੰਨਾ ਰਕਬਾ ਆਇਆ ਹੋਊਗਾ ਤੁਹਾਡੀ ਨੌਲੇਜ? ਕਣਕ ਕਿੰਨੀ ਸੜ ਗਈ, ਨਾੜ ਕਿੰਨਾ ਸੜ ਗਿਆ, ਕੀ ਕੁਝ ਜਾਣਕਾਰੀ ਹੈ?
ਲਗਭਗ ਟੋਟਲ ਰਕਬਾ ਤਾਂ ਪੰਜ ਸੌ ਦੇ ਏਕੜ ਦੇ ਨੇੜੇ ਸੜ ਗਿਆ, ਪਰ ਹਜੇ ਇਹਦੀ ਜਾਣਕਾਰੀ ਨਹੀਂ ਕਿ ਕਣਕ ਕਿੰਨੀ ਹੈ ਤੇ ਨਾੜ ਕਿੰਨਾ ਵਾ।
ਹੂੰ ਬਿਲਕੁਲ ਜੀ, ਕਣਕ ਕਿੰਨੀ ਸੜੀ, ਨਾੜ ਕਿੰਨਾ ਸੜਿਆ, ਮੈਂ ਗੱਲ ਕਰਦਾ ਵਾਂ, ਨਾੜ ਵੀ ਕਣਕ ਤੋਂ ਘੱਟ ਨਹੀਂ ਹੈ। ਜਿਨ੍ਹਾਂ ਲੋਕਾਂ ਨੇ, ਗਰੀਬ ਲੋਕਾਂ ਨੇ ਦੁੱਧ ਦੁੱਧ ਵਾਲੇ ਪਸ਼ੂ ਰੱਖੇ ਹੈਗੇ ਆ, ਉਹਨਾਂ ਪਸ਼ੂਆਂ ਨੂੰ ਤੂੜੀ ਜਿਹੜੀ ਤਿਆਰ ਕੀਤੀ ਜਾਣੀ ਸੀ, ਅੱਜ ਉਹ ਤੂੜੀ ਸੜ ਗਿਆ, ਉਹ ਨਾੜ ਸੜ ਗਿਆ ਤੇ ਉਹ ਪਸ਼ੂ ਕਿਵੇਂ ਪਾਲਣਗੇ? ਉਹਨਾਂ ਨੂੰ ਵੱਡਾ ਨੁਕਸਾਨ ਹੈਗਾ। ਪਰ ਲੋਕ ਪਰੇਸ਼ਾਨੀ ਦੇ ਵਿੱਚ ਨੇ, ਛੋਟੇ ਛੋਟੇ ਬੱਚੇ ਘਰਾਂ ਤੋਂ ਨਿਕਲ ਕੇ ਆਏ, ਟਹਿਣੀਆਂ ਲੈ ਕੇ ਆਏ, ਅੱਗ ਨੂੰ ਬੁਝਾ ਲਿਆ ਜਾਏ। ਫਾਇਰ ਬ੍ਰਿਗੇਡ ਦੋ ਹਲਕੇ ਦੇ ਲਗਭਗ ਇੱਕ ਦਰਜਨ ਦੇ ਕਰੀਬ ਪਿੰਡਾਂ ਦੇ ਵਿੱਚ, ਜੋ ਜਾਣਕਾਰੀ ਸਾਡੇ ਕੋਲ ਹੈ, ਇੱਕ ਦਰਜਨ ਦੇ ਕਰੀਬ ਪਿੰਡਾਂ ਦੇ ਵਿੱਚ ਅੱਗ ਨੇ ਜਿਹੜੀ ਆਪਣੀ ਲਪਟ ਦੇ ਵਿੱਚ ਹਲਕੇ ਨੂੰ ਪੂਰਾ ਲੈ ਲਿਆ, ਪਰ ਦੋ ਫਾਇਰ ਬ੍ਰਿਗੇਡ ਫਿਰਦੀਆਂ ਨੇ ਅਲੱਗ-ਅਲੱਗ ਥਾਵਾਂ ਤੋਂ। GURUHARSAHAI ਦੇ ਵਿੱਚ ਫਾਇਰ ਬ੍ਰਿਗੇਡ ਨਹੀਂ ਹੈ। ਵਾਰ-ਵਾਰ ਚੀਕ ਚੀਕ ਕੇ ਕਹਿ ਰਹੇ ਹਾਂ। ਲੈਪੋ ਗੈਰੀ ਵੀ ਜਿਹੜੀ ਮੰਗ ਕੀਤੀ ਜਾ ਰਹੀ ਹੈ ਫਾਇਰ ਬ੍ਰਿਗੇਡ ਦੀ, ਸਰਪੰਚ ਸਾਹਿਬ ਨੇ ਬੜੇ ਤਲਖੀ ਦੇ ਵਿੱਚ ਸਨ, ਬੜੇ ਗਰਮੀ ਦੇ ਵਿੱਚ ਸਨ, ਬੜੇ ਗਰਮ ਗਰਮ ਬੋਲ ਰਹੇ ਸੀ, ਫਾਇਰ ਬ੍ਰਿਗੇਡ ਆਈ ਬਿਨਾਂ ਪਾਣੀ ਤੋਂ।
ਹਾਂਜੀ, ਫਾਇਰ ਬ੍ਰਿਗੇਡ ਆਈ ਜੀ ਇੱਥੇ, ਆ ਸਾਰੀ ਪਬਲਿਕ ਨੇ ਦੇਖਿਆ ਬਿਨਾਂ ਪਾਣੀ ਤੋਂ, ਇੱਕ ਫੁਹਾਰਾ ਵੀ ਨਹੀਂ ਚੱਲਿਆ, ਪਾਣੀ ਖਤਮ। ਕੀ ਇੱਥੇ ਫਾਰਮੈਲਿਟੀ ਕਰਨ ਆਏ ਨੇ? ਸਵੇਰ ਪੰਜ ਘੰਟੇ ਹੋ ਗਏ ਨੇ, ਨੁਕਸਾਨ ਹੋਈ ਜਾਂਦਾ, ਕਿਸੇ ਨੂੰ ਦਿਖ ਰਿਹਾ? ਇਹ ਲੋਕਾਂ ਦਾ ਨੁਕਸਾਨ ਹੈ। ਕੀ ਪਬਲਿਕ ਹੀ ਕਰੇ, ਪ੍ਰਸ਼ਾਸਨ ਦਾ ਕੀ ਵੱਸ ਨਹੀਂ ਹੈਗਾ, ਕੁਝ ਨਹੀਂ ਕਰਨਾ।
ਡਾਕਟਰ ਸਾਹਿਬ, ਤੁਹਾਡੀ ਗੱਲ ਹੋਈ ਵਿਧਾਇਕ ਜੀ ਨਾਲ?
ਨਹੀਂ ਜੀ।
ਹਾਂਜੀ,
ਉਹ ਤਾਂ ਫਾਰਮੈਲਿਟੀ ਪੂਰੀ ਕਰਨ ਆਏ ਨੇ, ਉਹ ਤਾਂ ਦੋ ਮਿੰਟ ਖੜੇ ਨੇ ਤੇ ਉਹ ਚਲੇ ਗਏ।
ਉਹਨਾਂ ਨੂੰ ਕਿਹਾ, ਮੈਂ ਕਿਹਾ ਫਾਇਰ ਬ੍ਰਿਗੇਡ ਇੱਥੇ ਗੁਰੂ ਸਾਹਿਬ ਦਿੱਤੀ ਜਾਵੇ। ਉਹ ਕਹਿੰਦੇ ਆ ਤਾਂ ਗਈਆਂ ਨੇ, ਹੋਰ ਕੀ ਦਈਏ? ਉਹਦੇ 'ਚ ਪਾਣੀ ਨਹੀਂ ਹੈਗਾ। ਉਹ ਜਦੋਂ ਫਾਜ਼ਿਲਕਾ ਤੋਂ ਜਾਂ ਫਿਰੋਜ਼ਪੁਰ ਤੋਂ ਆਂਦੀ ਏ, ਉਦੋਂ ਤਾਂ ਉਹਨਾਂ ਚਿਰ ਨੂੰ ਤਾਂ ਅੱਗ ਕਿੱਥੇ ਪਹੁੰਚ ਜਾਂਦੀ ਏ? ਆਹ ਗੱਲ ਹੈ। ਉਹਨਾਂ ਨੂੰ ਕਿਹਾ ਹੈ ਮੈਂ ਮੈਂ ਕਿਹਾ ਫਾਇਰ ਬ੍ਰਿਗੇਡ ਦਿੱਤੀਆਂ ਜਾਣ ਦੋ ਇੱਥੇ।
ਹਾਂਜੀ ਵੀਰ, ਕੀ ਕਹਿ ਰਹੇ ਸੀ?
ਅੱਗ ਤਿੰਨ ਵਜੇ ਦੇ ਬਾਅਦ ਦਸ ਵਜੇ ਦੀ ਲੱਗੀ ਆ।
ਹੂੰ
ਪਾਟੇ ਤੋਂ ਅੱਗ ਚੱਲੀ, ਪਾਟੇ ਤੋਂ ਅੱਗੇ ਨਦਾਨਾ, ਨਦਾਨੇ ਤੋਂ ਕੱਲੇ ਵਾਲੇ, ਸਰੂਪੇ ਵਾਲੇ, ਸਰੂਪੇ ਵਾਲੇ ਤੋਂ ਢਾਣੀਆਂ ਆ ਗਈਆਂ, ਢਾਣੀ ਤੋਂ ਇੱਥੇ ਪਹੁੰਚ ਗਈ।
ਸਰੂਪ।
ਤੇ ਫੋਨ ਕੱਲੇ ਵਾਲੇ ਤੋਂ ਫੋਨ ਕੀਤਾ ਸੀ ਫਾਇਰ ਬ੍ਰਿਗੇਡ ਵਾਲੇ ਨੂੰ, ਕਹਿੰਦੇ ਵੀ ਆਂਦੇ ਪਏ ਆਂਦੇ, ਅਜੇ ਤੱਕ ਨਹੀਂ ਪਹੁੰਚੇ। ਹੁਣ ਪਹੁੰਚਿਆ ਜਦੋਂ ਅੱਗ ਮੰਨ ਲੈਨੇ ਸਾਰੇ ਬਾਈ ਤਬਾਹੀ ਫਿਰ ਗਈ ਏ।
ਬਿਲਕੁਲ ਜੀ, ਮੈਂ ਜਾਣਕਾਰੀ ਤੁਹਾਨੂੰ ਦੇ ਰਿਹਾ, ਪਾਟੇ ਤੋਂ ਇਹ ਅੱਗ ਚੱਲੀ ਸੀ, ਗਿਆਰਾਂ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਉੱਥੋਂ ਅੱਗ ਚੱਲਦੀ ਹੈ। ਉਸ ਤੋਂ ਬਾਅਦ ਨਦਾਨਾ, ਪਾਟਾ, ਸਰੂਪ ਸਿੰਘ ਵਾਲਾ, ਮੋਤੀ ਵਾਲਾ, ਕਾਫੀ ਏਰੀਆ ਲਪਟ ਦੇ ਵਿੱਚ ਲੈ ਲਿਆ ਜਾਂਦਾ। ਜਦੋਂ ਅਸੀਂ ਸਰੂਪ ਸਿੰਘ ਵਾਲਾ ਦੇ ਵਿੱਚ ਮੌਜੂਦ ਹੈਗੇ ਸੀ, ਉਸ ਸਮੇਂ ਨੂੰ ਲਗਭਗ ਹੁਣ ਡੇਢ ਤੋਂ ਦੋ ਘੰਟੇ ਦਾ ਵਕਫਾ ਹੋ ਗਿਆ। ਦੋ ਘੰਟਿਆਂ ਦੇ ਵਿੱਚ ਅੱਗ ਇੱਥੇ ਪਹੁੰਚੀ ਕਿ ਦੋ ਘੰਟਿਆਂ ਦੇ ਵਿੱਚ ਫਾਇਰ ਬ੍ਰਿਗੇਡ ਇੱਥੇ ਜ਼ਰੂਰ ਪਹੁੰਚੀ ਬਿਨਾਂ ਪਾਣੀ ਲੈ ਕੇ। ਵੱਡਾ ਸਵਾਲ ਖੜਾ ਹੋਇਆ, ਪਾਣੀ ਬਿਨਾਂ ਫਾਇਰ ਬ੍ਰਿਗੇਡ ਹੈ, ਪਾਣੀ ਬਿਨਾਂ ਲੋਕਾਂ ਖੇਤਾਂ ਦੇ ਵਿੱਚ ਪਾਣੀ ਨਹੀਂ ਹੈਗਾ, ਕਿਉਂਕਿ ਬਿਜਲੀ ਦੇ ਕੱਟ ਲਗਾਏ ਹੋਣੇ, ਅੱਗ ਨਾ ਲੱਗੇ ਫਿਰ ਵੀ ਅੱਗ ਲੱਗੀ। ਗੋਲੂ ਕਾ ਮੋੜ ਦੇ ਵਿੱਚ ਇੱਕ ਕਿਸਾਨ ਦਾ ਕਾਫੀ ਕਣਕ ਜਿਹੜੀ ਆ ਉਹ ਸੜੀ, ਨਾੜ ਸੜ ਗਿਆ। ਇੱਕ ਪਿੰਡ ਦੀ ਲੈਪੋ ਗੇਰੀ ਪਿੰਡ ਦੇ ਵਿੱਚ ਅੱਗ ਲੱਗੀ ਹੋਈ ਹੈ। ਅੱਜ ਇੱਕ ਦਰਜਨ ਦੇ ਕਰੀਬ ਪਿੰਡਾਂ ਦੇ ਵਿੱਚ ਅੱਗ ਲੱਗੀ ਹੈ। ਸਰਕਾਰੀ ਅੰਕੜਿਆਂ ਦੀ ਗੱਲ ਕਰਦੇ ਹਾਂ, ਕਾਨੂੰਗੋ ਮੈਡਮ ਤੇ ਪਟਵਾਰੀ ਸਾਹਿਬ ਨੇ ਤੇ ਇਹ ਗੱਲ ਦੱਸ ਦਿੱਤੀ, ਪੰਜ ਸੌ ਏਕੜ ਦੇ ਕਰੀਬ ਰਕਬਾ ਲਪੇਟ ਚ ਆਇਆ, ਪਰ ਜੋ ਜਾਣਕਾਰੀ ਸਾਡੇ ਕੋਲ ਹੈ ਪੰਜ ਸੌ ਤੋਂ ਕਾਫੀ ਜ਼ਿਆਦਾ ਰਕਬਾ, ਜ਼ਿਆਦਾ ਹੀ ਹੋਊਗਾ ਜਿਸ ਹਿਸਾਬ ਨਾਲ ਤੁਸੀਂ ਏਰੀਆ ਦੱਸ ਰਹੇ ਹੋ, ਕਾਫੀ ਜ਼ਿਆਦਾ ਰਕਬਾ ਜਿਹੜਾ ਉਹ ਲਪੇਟ ਦੇ ਵਿੱਚ ਆਇਆ ਹੈਗਾ। ਕਿਸਾਨ ਪਰੇਸ਼ਾਨ ਨੇ ਜਿਨ੍ਹਾਂ ਦਾ ਸੜ ਗਿਆ ਸਮਾਨ, ਜਿਨ੍ਹਾਂ ਦਾ ਉਹ ਦੇਖ ਸਕਦੇ ਹੋ ਲੋਕ ਆਪਦੇ ਲੈਵਲ ਤੇ ਪਾਣੀ ਦਾ ਟੈਂਕਰ ਆਪਣੇ ਲੈਵਲ ਤੇ ਪਾਣੀ ਦਾ ਪ੍ਰਬੰਧ ਕਰਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਜ਼ਰੂਰ ਕਰ ਰਹੇ ਨੇ। ਗੋਲੂ ਕਾ ਮੋੜ GURUHARSAHAI ਰੋਡ ਤੇ ਆ ਇਸ ਟਾਈਮ। ਹਾਲਾਤ ਜਿਹੜੇ ਨੇ ਉਹ ਤੁਹਾਨੂੰ ਦਿਖਾ ਰਹੇ ਹੈਗੇ ਆ। ਗੁਰੂ ਹਰਸਹਾਏ ਦੇ ਹਾਲਾਤ ਜਿਹੜੇ ਨੇ ਉਹ ਬਦ ਤੋਂ ਬੱਤਰ ਬਣੇ ਹੋਏ ਨੇ। ਗੁਰੂ ਹਰਸਹਾਏ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੋ ਹਾਲਾਤ ਹੁਣ ਨੇ, ਬਾਲਣ ਤੱਕ ਸੜ ਗਿਆ, ਪਾਣੀ ਆਪਣੇ ਲੈਵਲ ਤੇ ਪ੍ਰਬੰਧ ਕਰਕੇ ਲੋਕ ਜ਼ਰੂਰ ਲੱਗੇ।
ਸਾਬਕਾ ਸਰਪੰਚ ਸਾਹਿਬ।
ਸਰਪੰਚ ਹੈ,
ਇਹਨਾਂ ਨੇ ਸਰਕਾਰ ਇਹਨਾਂ ਸਰਕਾਰ ਦਾ ਕੰਮ ਇਹਨਾਂ ਨੇ ਕੀਤਾ।
ਸਾਬਕਾ ਸਰਪੰਚ ਹੋ ਤੇ ਸਰਪੰਚ ਸਾਹਿਬ ਆਪ ਹੀ ਟੈਂਕੀ ਜਾ ਕੇ ਲੱਗੇ ਹੋ?
ਹਾਂਜੀ, ਲੱਗਣਾ ਪੈਣਾ ਜੀ, ਕਿ ਆਪਦੀ ਕਮਾਈ ਹੈ।
ਅੱਛਾ,
ਕੀ ਕਰੀਏ ਹੁਣ ਜੀ, ਸਰ ਪ੍ਰਕਾਸ਼ ਪ੍ਰਸ਼ਾਸਨ ਦਾ ਹੀ ਨਹੀਂ।
ਹਾਂ,
ਦ- ਦੋ ਇਹ ਡੇਢ ਵਜੇ ਦੀ ਇੱਕ ਅੱਗ ਲੱਗੀ ਹੈ ਸਾਡੇ ਇਲਾਕੇ 'ਚ।
ਅੱਛਾ
ਗਿਆਰਾਂ ਵਜੇ ਅੱਗ ਸ਼ੁਰੂ ਹੋਈ ਜੀ ਫਾਇਰ ਤੋਂ, ਕੋਈ ਫਾਇਰ ਬ੍ਰਿਗੇਡ ਨਹੀਂ ਜੀ।
ਜੀ, ਹਾਂ, ਦੇਸੀ ਫਾਇਰ ਬ੍ਰਿਗੇਡ ਚੱਲ ਰਹੀ ਹੈ।
ਜਿੰਨਾ ਕੋਈ ਸਾਡੇ ਕੋਲ ਮਦਦ ਹੀ ਕਰਦੇ ਪਏ ਜੀ। ਦੇਸੀ ਚੱਲ ਰਹੀ ਜੀ।
ਸਾਬਕਾ ਸਰਪੰਚ ਹੋ, ਕਿਹੜੀ ਸਰਕਾਰ ਸਰਪੰਚ ਸੀ ਉਦੋਂ, ਕੀ ਹਾਲਾਤ ਸੀ?
ਅਕਾਲੀ ਦਲ ਦੇ ਜੀ। ਉਹ ਉਹ ਤਾਂ ਅਕਾਲੀ ਦਲ ਨੂੰ ਤਾਂ ਹੱਥ ਪਾ ਨਹੀਂ ਸਕਦਾ ਜੀ ਕੋਈ, ਮਰਜ਼ੀ ਜਿਹੜੀ ਮਰਜ਼ੀ ਆ ਜਾਵੇ।
ਅੱਛਾ,
ਅਕਾਲੀ ਦਲ ਅਕਾਲੀ ਦਲ ਜੰਮਿਆ ਮਾਂ ਦਾ, ਉਹ ਧੁਰ ਜੰਮੇ ਨਹੀਂ ਗਾ, ਸਿੱਧੀ ਸਪਸ਼ਟ ਹੈ।
ਹੂੰ ਅਕਾਲੀ ਦਲ ਸਰਕਾਰ ਵੇਲੇ ਨੋਨੀ ਮਾਨ ਹਲਕਾ ਚੱਲ ਸੀ, ਉਦੋਂ ਫਾਇਰ ਬ੍ਰਿਗੇਡ ਨਹੀਂ ਆਈ ਗੁਰੂ ਸਾਹਿਬ ਚ।
ਉਹ ਤਾਂ ਵੇਖੋ ਜੀ, ਮੈंने ਸ਼ਾਇਦ ਆਈ ਹੋਈ ਫਿਰੋਜ਼ਪੁਰ ਹੈਗੀ ਸੀ, ਹੁਣ ਲੱਖ ਆਈਆਂ ਨੇ, ਉਹ ਤਾਂ ਘੱਟ ਸੀ, ਹੁਣ ਜ਼ਿਆਦਾ ਹੋ ਗਈਆਂ ਨੇ।
ਹੂੰ ਸ਼ਹਿਰ 'ਚ ਅੱਜ ਵੀ ਨਹੀਂ ਹੈ।
ਅੱਜ ਤਾਂ ਹੁਣ ਤਾਂ ਇਸ ਟਾਈਮ ਸਾਡੇ ਕੋਲ ਕੋਈ ਵੀ ਨਹੀਂ ਆਈ ਜੀ, ਆਹ ਗੱਲ।
ਹਾਂ ਬਿਲਕੁਲ ਜੀ, ਸਾਬਕਾ ਸਰਪੰਚ ਨੇ ਆਪਣੇ ਮੋਢਿਆਂ ਤੇ ਪਾਣੀ ਵਾਲਾ ਪੰਪ ਰੱਖ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਹਾਂ। ਹਰੇ ਦਰਖਤ, ਹਰੇ ਦਰਖਤਾਂ ਨੂੰ ਅੱਗ ਤੱਕ ਪੈ ਗਈ। ਦੇਖੋ ਤੁਸੀਂ ਹਾਲਾਤ, ਬਾਲਣ ਤੱਕ ਸੜ ਗਿਆ, ਹਰੇਕ ਚੀਜ਼ ਸੜ ਕੇ ਸੁਆਹ ਹੋ ਗਈ। ਲੋਕ ਆਪਣੇ ਪੱਧਰ ਤੇ ਪ੍ਰਬੰਧ ਕਰ ਰਹੇ ਆ। ਸਾਬਕਾ ਸਰਪੰਚ ਹੈ, ਇਹ ਕਹਿੰਦਾ ਅਕਾਲੀ ਦਲ ਨੂੰ ਹੱਥ ਨਹੀਂ ਪਾ ਸਕਦੇ, ਆਮ ਵਾਲੇ ਕਹਿੰਦੇ ਆਮ ਪਾਰਟੀ ਨੂੰ ਹੱਥ ਨਹੀਂ ਪਾ ਸਕਦੇ, ਕਾਂਗਰਸ ਵਾਲੇ ਕਹਿੰਦੇ ਕਾਂਗਰਸ ਵਾਲੇ ਵਧੀਆ ਹੋਇਆ, ਪਰ ਅਸਲੀਅਤ ਵਿੱਚ ਅਸਲੀਅਤ ਵਿੱਚ GURUHARSAHAI ਦੇ ਵਿੱਚ ਕੁਝ ਵਧੀਆ ਹੋਇਆ ਨਹੀਂ। ਜੇ GURUHARSAHAI ਦੇ ਵਿੱਚ ਕੁਝ ਵਧੀਆ ਹੋਇਆ ਹੁੰਦਾ, ਅੱਜ ਦੋ ਫਾਇਰ ਬ੍ਰਿਗੇਡ ਗੁਰੂ ਸਾਹਿਬ ਹਲਕੇ ਦੀਆਂ ਹੁੰਦੀਆਂ, ਦੋ ਹੁੰਦੀਆਂ ਤੇ ਅੱਜ ਜਦੋਂ ਗਿਆਰਾਂ ਵਜੇ ਅੱਗ ਲੱਗੀ ਸੀ, ਉਸ ਤੋਂ ਅੱਗੇ ਵਾਲਾ ਏਰੀਆ, ਪਾਟੇ ਪਿੰਡ ਤੋਂ ਅੱਗੇ ਵਾਲਾ ਏਰੀਆ, ਨਦਾਨੇ ਪਿੰਡ ਵਾਲਾ ਏਰੀਆ, ਜੇ ਫਾਇਰ ਬ੍ਰਿਗੇਡ ਗੁਰੂ ਸਾਹਿਬ ਦੀਆਂ ਲੋਕਲ ਹੁੰਦੀਆਂ ਤਾਂ ਇੰਨਾ ਨੁਕਸਾਨ ਨਾ ਹੁੰਦਾ, ਇੰਨੇ ਪਿੰਡਾਂ ਤੱਕ ਅੱਗ ਨਾ ਪਹੁੰਚਦੀ। ਹਾਂਜੀ ਨੌਜਵਾਨ।
ਸਤਿ ਸ਼੍ਰੀ ਅਕਾਲ ਜੀ। ਸਰ ਜੀ, ਗੱਲ ਇਹੀ, ਫੌਜਾ ਸਿੰਘ ਸਰਾਰੀ ਇੱਥੇ ਆਏ, ਗੱਡੀ 'ਚ ਉਤਰੇ, ਜਦੋਂ ਉਹਨਾਂ ਨੂੰ ਸੇਕ ਲੱਗਿਆ ਗੱਡੀ 'ਚ ਵੜ ਗਏ। ਕੋਈ ਪ੍ਰਸ਼ਾਸਨ ਇੱਥੇ ਸੁਵਿਧਾ ਨਹੀਂ ਹੈ। ਫਾਇਰ ਬ੍ਰਿਗੇਡ ਆਈ, ਉਹਦੇ 'ਚ ਪਾਣੀ ਨਹੀਂ ਹੈਗਾ। ਬੱਚੇ ਇੱਥੇ ਫਿਰਦੇ ਨੇ ਜੀ, ਉਹਨਾਂ ਨੂੰ ਮਾਨਕ ਸੇਕੇ ਦੀ ਹੀਟ ਲੱਗੀ, ਉਹ ਗੱਡੀ 'ਚ ਚਲੇ ਗਏ। ਇਹ ਕੀ ਫਾਇਦਾ ਐਮਐਲ ਦਾ ਜੀ? ਕੁਝ ਨਹੀਂ ਸਾਡੇ ਵਾਸਤੇ ਫਾਇਦਾ ਜੀ। ਐਮਐਲ ਦਾ ਕੋਈ ਸੁਵਿਧਾ ਇੱਥੇ ਨਹੀਂ ਦੇ ਰਿਹਾ ਜੀ। ਇੰਨੀ ਪਬਲਿਕ ਖੜੀ, ਕੋਈ ਕਿਸੇ ਨਾਲ ਗੱਲਬਾਤ ਨਹੀਂ ਕੀਤੀ, ਚੁੱਪ ਕਰਕੇ ਗੱਡੀ ਵੜ ਗਿਆ ਜੀ।
ਪੁੱਛਿਆ ਨਹੀਂ ਨਾ ਦੱਸਿਆ ਸੀ ਅਜੀ ਗੱਲ।
ਚਲੋ ਕਰਮਚਾਰੀ ਨੇ ਅੱਗ ਬੁਝਾਣੀ, ਐਮਐਲਏ ਅੱਗ ਬੁਝਾ।
ਬਿਲਕੁਲ ਜੀ, ਐਮਐਲਏ ਨੇ ਕੋਈ ਫਾਇਰ ਬ੍ਰਿਗੇਡ ਚਲਾ ਕੇ ਅੱਗ ਨਹੀਂ ਬੁਝਾਣੀ। ਐਮਐਲਏ ਨੇ ਕੋਈ ਜੇ ਕਹਿ ਦਿੰਦੇ ਆ ਲੱਕੜ ਫੜ ਕੇ ਅੱਗ ਨਹੀਂ ਬੁਝਾਣੀ ਹੈਗੀ, ਛਾਪੇ ਫੜ ਕੇ ਅੱਗ ਨਹੀਂ ਬੁਝਾਣੀ। ਅੱਗ ਬੁਝਾਣੀ ਕਿੰਨੇ, ਅੱਗ ਲਗਾਈ ਕਿੰਨੇ? ਅੱਗ ਲੱਗੀ ਪਾਟੇ ਪਿੰਡ ਤੋਂ ਜਿਹੜੀ ਜਾਣਕਾਰੀ ਨਿਕਲੀ, ਉੱਥੋਂ ਅੱਗ ਨਿਕਲ ਕੇ ਆਈ, ਅੱਗ ਹਲਕੇ ਚ ਆਈ, ਹਲਕੇ ਦੇ ਵਿੱਚ ਹਰੇਕ ਪਿੰਡ ਤੱਕ ਪਹੁੰਚੀ। ਅੱਗ ਦਾ ਸੇਕ ਇਹਨਾਂ ਲੋਕਾਂ ਦੇ ਦਿਲ ਤੱਕ ਪਹੁੰਚਿਆ, ਜਿਹੜੇ ਜਿਹੜੇ ਰੋ ਰਹੇ ਨੇ, ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਲੋਕਾਂ ਦੇ ਕਈ ਲੋਕ ਤਾਂ ਇਹ ਅਸੀਂ ਸਰੂਪ ਸਿੰਘ ਵਾਲਾ ਪਿੰਡ ਦੇ ਜਗ੍ਹਾ ਸੀ, ਉਸ ਘਰ ਦੇ ਵਿੱਚ ਅੱਗ ਪੈ ਗਈ, ਉਸ ਪਰਿਵਾਰ ਦੇ ਘਰ ਦੇ ਬੱਚੇ ਰੋਂਦੇ।
ਅਸੀਂ ਪੱਲੇਦਾਰ, ਅਸੀਂ ਖੜੇ ਇੱਥੇ ਮੌਜੂਦ ਆ ਜੀ।
ਜੇ ਪਹਿਲੀ ਵਾਰੀ ਵੀਡੀਓ ਦੇਖਦੇ ਹੋ, ਜਦੋਂ ਅਸੀਂ ਕੈਮਰੇ ਤੋਂ ਕਵਰ ਕਰ ਰਹੇ ਹਾਂ, ਸਾਡੀ ਗੱਡੀ ਵੀ ਘੇਰੇ ਦੇ ਵਿੱਚ ਆਈ, ਮੇਰੇ ਪੱਤਰਕਾਰ ਸਾਥੀ ਨਾਲ ਸਨ, ਉਹ ਵੀ ਘੇਰੇ ਦੇ ਵਿੱਚ ਆਏ, ਬੜੀ ਮੁਸ਼ਕਲ ਨਾਲ ਅਸੀਂ ਬਚ ਕੇ ਨਿਕਲੇ। ਪਰ ਜਿਨ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਅੱਗ ਵੜ ਗਈ, ਉਹਨਾਂ ਘਰਾਂ ਦੇ ਕੀ ਹਾਲਾਤ ਹੋਏ, ਅਜੇ ਵੀ ਅੱਗ ਤੇ ਕਾਬੂ ਨਹੀਂ ਹੈ। ਹਲਕੇ ਦੇ ਵਿੱਚ ਅੱਗ ਜਿਉਂ ਦੀ ਤਿਉਂ ਚੱਲ ਰਹੀ ਹੈਗੀ ਆ, ਵੱਖ-ਵੱਖ ਪਿੰਡਾਂ ਦੇ ਵਿੱਚ ਅੱਗ ਲੱਗੀ ਹੋਈ ਹੈ, ਫਾਇਰ ਬ੍ਰਿਗੇਡ ਨਹੀਂ ਹੈ, ਲੋਕ ਪਰੇਸ਼ਾਨ ਨੇ, ਲੋਕ ਟੈਨਸ਼ਨ ਦੇ ਵਿੱਚ ਨੇ। ਦੇਖ ਸਕਦੇ ਹੋ ਗੋਲੂ ਕਾ ਮੋੜ ਰੋਡ, GURUHARSAHAI ਗੋਲੂ ਕਾ ਮੋੜ ਰੋਡ ਤੇ ਘੇਰਾ ਪਿਆ ਹੋਇਆ ਹੈ ਅੱਗ ਦਾ। ਲੋਕ ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ 'ਚ ਅੱਗ ਨੂੰ ਬੁਝਾਉਣ ਲਈ ਆਏ, ਪਰ ਅੱਗ ਤੇ ਕਾਬੂ ਪਾਉਣਾ ਸੌਖਾ ਨਹੀਂ ਹੈ। ਅੱਗ ਦੀਆਂ ਲਪਟਾਂ ਦੇ ਵਿੱਚ ਕਾਬੂ ਪਾਉਣਾ ਸੌਖਾ ਨਹੀਂ ਹੈ, ਜਿਸ ਕਰਕੇ ਲੋਕ ਪਰੇਸ਼ਾਨੀ ਦੇ ਵਿੱਚ ਨੇ। ਲੋਕ ਆਪਦਾ ਗੁੱਸਾ ਜ਼ਰੂਰ ਕਰ ਰਹੇ ਨੇ, ਹਲਕੇ ਦੇ ਵਿਧਾਇਕ ਤੇ ਗੁੱਸਾ ਕਰ ਰਹੇ ਨੇ, ਪੰਜਾਬ ਸਰਕਾਰ ਤੇ ਗੁੱਸਾ ਕਰ ਰਹੇ ਨੇ, ਪਰ ਕੁਦਰਤ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਹੈ। ਕੁਦਰਤ ਅੱਗੇ, ਇਸ ਅੱਗ ਅੱਗੇ, ਪਾਣੀ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਜਦੋਂ ਪਾਣੀ ਆਉਂਦਾ ਹੈ ਤਾਂ ਰੋੜ ਕੇ ਲੈ ਜਾਂਦਾ, ਜਦੋਂ ਅੱਗ ਆਉਂਦੀ ਹੈ ਤਹਿਸ ਨਹਿਸ ਕਰ ਦਿੰਦੀ ਹੈ। ਆਪਣਾ ਤਾਂਡਵ ਜਿਹੜਾ ਅੱਜ ਅੱਗ ਨੇ ਦਿਖਾਇਆ, ਅੱਜ ਅੱਗ ਨੇ ਆਪਣਾ ਤਾਂਡਵ ਦਿਖਾਇਆ। ਗੋਲੂ ਕਾ ਮੋੜ GURUHARSAHAI road ਦੀਆਂ ਤਸਵੀਰਾਂ ਤੁਸੀਂ ਦੇਖੋ, ਇਸ ਰੋਡ ਤੇ ਇਸ ਅੱਗ ਦੇ ਕਾਰਨ ਕਿੰਨਾ ਨੁਕਸਾਨ ਹੋਇਆ। ਜਿਹੜੇ ਲੋਕ ਰੋਡ ਤੋਂ ਵੀ ਟੱਪਦੇ ਆ, ਉਹ ਸੇਕਾ ਉਹਨਾਂ ਲੋਕਾਂ ਨੂੰ ਵੀ ਪੈ ਰਿਹਾ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹੈਗੇ ਆ। GURUHARSAHAI LIVE team ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ, ਵਾਰ-ਵਾਰ ਅਪੀਲ, ਅੱਜ ਨਹੀਂ ਮੈਂ ਕੋਈ ਖਬਰ ਕਰ ਰਿਹਾ, ਅੱਜ ਮੈਂ ਖਬਰ ਕਰਕੇ ਇਹ ਨਹੀਂ ਕਹਿ ਰਿਹਾ GURUHARSAHAI ਦੇ ਵਿੱਚ ਫਾਇਰ ਬ੍ਰਿਗੇਡ ਨਹੀਂ ਹੈ। ਪਿਛਲੇ ਤਿੰਨ ਸਾਲ ਤੋਂ ਪੋਸਟਾਂ ਦੇਖ ਲਓ GURUHARSAHAI LIVE channel ਤੇ, ਲਗਾਤਾਰ ਮੰਗ ਰੱਖੀ, ਲਗਾਤਾਰ ਚੀਕ ਚੀਕ ਕੇ ਕਹਿ ਰਹੇ ਹਾਂ GURUHARSAHAI ਹਲਕੇ ਨੂੰ ਦੋ ਫਾਇਰ ਬ੍ਰਿਗੇਡ। ਇੱਕ ਛੋਟੀ ਫਾਇਰ ਬ੍ਰਿਗੇਡ ਕਿਉਂ ਕਹਿੰਦਾ, ਸ਼ਹਿਰ ਦੇ ਵਿੱਚ ਭੀੜੀਆਂ ਗਲੀਆਂ 'ਚ ਜੇਕਰ ਅੱਗ ਲੱਗਦੀ ਹੈ ਤਾਂ ਛੋਟੀ ਗੱਡੀ ਉੱਥੇ ਜਾ ਸਕਦੀ ਹੈ। ਕਿਸਾਨਾਂ ਦੇ ਖੇਤਾਂ 'ਚ ਅੱਗ ਜਾਂਦੀ ਹੈ, ਅਸੀਂ ਨਹੀਂ ਕਹਿੰਦੇ ਕਿਸਾਨਾਂ ਦੇ ਖੇਤ ਅੱਗ ਨਾਲ ਜਲਣ, ਪਰ ਸਾਧਨ ਤਾਂ ਮੁਹੱਈਆ ਹੋਣੇ ਚਾਹੀਦੇ ਨੇ, ਸਾਧਨ ਤਾਂ ਹੋਣੇ ਚਾਹੀਦੇ ਨੇ, ਫਾਇਰ ਬ੍ਰਿਗੇਡ ਤਾਂ ਹੋਣੀ ਚਾਹੀਦੀ ਹੈ। ਜੇ ਅੱਗ ਲੱਗਦੀ ਤਾਂ ਕਾਬੂ ਪਾਇਆ ਜਾ ਸਕਦਾ। ਗਿਆਰਾਂ ਵਜੇ ਦੇ ਲੱਗੀ ਅੱਗ ਵੱਖ ਵੱਖ ਪਿੰਡਾਂ 'ਚ ਆਈ। ਹਾਲਾਤ ਮਾੜੇ ਨੇ। ਤੁਸੀਂ ਆਪਣੀ ਰਾਏ ਜਿਹੜੀ ਹੈ ਕਮੈਂਟ ਸੈਕਸ਼ਨ ਦੱਸ ਸਕਦੇ ਹੋ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। Sarpanch ਪੱਤਰਕਾਰ ਸਾਥੀ ਗੁਰਮੀਤ ਦੇ ਨਾਲ ਮੈਂ ਸਤਪਾਲ ਸਿੰਘ, ਪਿੰਡ ਮੋੜ ਕਿਵਤਾ।